ਕਿੰਨੇ ਟਾਈਪ ਦੀ ਚਾਹ ਹੁੰਦੀ ਹੈ ਤੁਹਾਡੇ ਕੋਲ?
ਆਪਣੇ ਕੋਲੇ ਗੁੜ ਵਾਲੀ ਚਾਹ, ਸ਼ੱਕਰ ਵਾਲੀ ਚਾਹ, ਚੀਨੀ ਵਾਲੀ ਚਾਹ, ਤੰਦੂਰੀ ਚਾਹ, ਮਟਕੇ ਵਾਲੀ ਚਾਹ ਅਤੇ ਕੁੱਲੜ ਚਾਹ। ਚਾਹ ਪੱਤੀ ਹੋ ਗਈ, ਗੁਲਾਬ ਦੀ ਪੱਤੀ, ਇਲਾਇਚੀ, ਲੌਂਗ, ਦਾਲਚੀਨੀ, ਅਦਰਕ, ਜੋ ਵੀ ਸਾਰਾ ਸਮਾਨ।
ਹਾਂ ਹਾਂ, ਇਹ ਪੱਤੀਆਂ ਪਾਈਆਂ ਨੇ।
ਹਾਂਜੀ, ਇਹ ਗੁਲਾਬ ਦੀਆਂ ਪੱਤੀਆਂ ਨੇ।
ਕੀ ਬਾਤ ਹੈ!
ਦੋ ਤਿੰਨ ਚੀਜ਼ਾਂ ਹੋਰ ਵੀ ਐਡ, ਉਹ ਅਸੀਂ ਸੀਕਰੇਟ ਰੱਖੀਆਂ ਹੋਈਆਂ ਨੇ।
ਅੱਛਾ, ਉਹ ਦੱਸਣੀ ਨਹੀਂ।
ਹਾਂਜੀ।
ਆ ਤੁਸੀਂ ਦੇਖ ਸਕਦੇ ਹੋ, ਕੁੱਲੜ ਦੇ ਵਿੱਚ ਚਾਹ ਜਿਹੜੀ ਹੈ ਤਿਆਰ ਕੀਤੀ ਗਈ ਹੈ। ਬੜੇ ਸ਼ਾਨਦਾਰ ਤਰੀਕੇ ਨਾਲ ਮਟਕੇ ਵਾਲੀ ਚਾਹ ਤਿਆਰ ਹੋ ਚੁੱਕੀ ਹੈ। ਆ ਲਓ ਜੀ, ਤੁਹਾਡੇ ਆਪਣੇ ਸ਼ਹਿਰ ਲੁਧਿਆਣੇ ਦੇ ਵਿੱਚ ਚਾਹ ਦੇ ਸ਼ੌਕੀਨਾਂ ਲਈ ਬਹੁਤ ਵੱਡੀ ਖੁਸ਼ਖਬਰੀ ਆਪਾਂ ਕਹਿ ਸਕਦੇ ਆ ਕਿ ਬਹੁਤ ਵੱਡੀ ਖੁਸ਼ਖਬਰੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਚਾਹ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ। ਆ ਲਓ ਜੀ।
ਮੈਂ ਇੱਥੇ ਲੱਸੀ ਲਗਾ ਰਿਹਾ ਸੀਗਾ ਕਾੜੇ ਹੋਏ ਦੁੱਧ ਦੀ, ਪੇਂਡੂ ਚਾਟੀ ਦੀ ਲੱਸੀ। ਉਹਨੂੰ ਵੀ ਮਤਲਬ ਚਾਟੀ ਦੇ ਵਿੱਚ ਅਸੀਂ ਤਿਆਰ ਕਰਦੇ ਸੀ, ਚਾਟੀ ਦੇ ਵਿੱਚ ਇੱਥੇ ਲੈ ਕੇ ਆਉਂਦੇ ਸੀ। ਤਾਂ ਸੋਚਿਆ ਵੀ ਕਸਟਮਰ ਮੇਰੇ ਕੋਲ ਲੱਸੀ ਵਾਲੇ ਤਾਂ ਸੀ, ਉਹ ਬੋਲ ਰਹੇ ਸੀ ਵੀ ਕੀ ਕੀ ਲਗਾਉਂਗੇ ਭਾਜੀ, ਕੀ ਲਗਾਉਂਗੇ? ਤਾਂ ਮਟਕੇ ਦਾ ਸਵਾਦ ਦੇਣ ਲਈ ਮੈਂ ਮਟਕੇ ਵਾਲੀ ਚਾਹ ਮਤਲਬ ਰੱਖ ਲਈ ਇੱਥੇ।
ਕੀ ਬਾਤ ਹੈ! ਅੱਛਾ, ਮੈਮ ਨਾਲ ਰਹਿੰਦੇ ਨੇ ਤੁਸੀਂ, ਹੈ ਨਾ? ਤੁਸੀਂ ਦੋਨੋਂ ਇਕੱਠੇ ਰਹਿੰਦੇ ਹੋ ਕਿ ਕਦੇ ਐ ਨਹੀਂ ਹੁੰਦਾ ਵੀ ਕਦੇ ਮਾੜੀ ਮੋਟੀ ਲੜਾਈ ਹੋ ਗਈ ਹੋਵੇ ਜਾਂ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਹੋਵੇ?
ਹਾਂਜੀ। ਨਹੀਂ, ਹਜੇ ਤਾਂ ਠੀਕ ਹੈ ਜੀ।
ਹਜੇ ਠੀਕ ਚੱਲ ਰਿਹਾ।
ਹਾਂਜੀ ਹਾਂਜੀ। ਬਿਲਕੁਲ ਘਰ ਦਾ ਦੁੱਧ ਲਿਆਉਂਦੇ ਹਾਂ ਜੀ, ਇਹ ਪੈਕਟ ਵਾਲਾ ਦੁੱਧ ਆਪਾਂ ਵਰਤਦੇ ਨਹੀਂ ਹੈਗੇ।
ਦਾ ਦੁੱਧ ਆ।
ਘਰ ਦੇ ਦੁੱਧ ਕਰਕੇ ਜੋ ਚਾਹ ਵਾ ਜੋ ਹੋਰ ਵੀ ਜ਼ਿਆਦਾ ਵਧੀਆ ਬਣਦੀ ਆ ਅਤੇ ਗਾੜ੍ਹੀ ਵੀ ਬਹੁਤ ਜ਼ਿਆਦਾ ਬਣ ਜਾਂਦੀ।
ਸੋ ਲੁਧਿਆਣੇ ਦੇ ਲੋਧੀ ਕਲੱਬ ਰੋਡ ਉੱਤੇ ਮੌਜੂਦ ਹੈ, ਜਿੱਥੇ ਕਿ ਤੁਹਾਨੂੰ ਦਿਖਾਵਾਂਗੇ ਚਾਹ ਜਿਹੜੀ ਹੈ ਕਿਸ ਤਰੀਕੇ ਨਾਲ ਤਿਆਰ ਕੀਤੀ ਜਾਂਦੀ ਹੈ, ਕਿਉਂਕਿ ਚਾਹ ਇੱਕ ਇੱਦਾਂ ਦਾ ਸਵਾਦ ਆ, ਕਿਉਂਕਿ ਲੋਕ ਜਿਹੜੇ ਨੇ ਸਵੇਰੇ ਉੱਠਦੇ ਕੇ ਸਾਰੇ ਜਿਹੜੇ ਚਾਹ ਪੀਂਦੇ ਨੇ। ਪਰ ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਆ ਕਿ ਕਿਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ ਮਿੱਟੀ ਦੇ ਭਾਂਡੇ ਦੇ ਵਿੱਚ ਜਿਹੜਾ ਚਾਹ ਤਿਆਰ ਕੀਤੀ ਜਾ ਰਹੀ ਹੈ, ਪਾਣੀ ਪਾਇਆ ਜਾ ਰਿਹਾ ਇਹਦੇ ਵਿੱਚ। ਬੜੇ ਹੀ ਟੇਸਟੀ ਤਰੀਕੇ ਨਾਲ ਇਹ ਜਿਹੜੇ ਨੇ ਚਾਹ ਪਿਲਾ ਰਹੇ ਨੇ। ਬਹੁਤ ਨਵਾਂ ਅੰਦਾਜ਼ ਲੈ ਕੇ ਆਏ ਆ। ਗੱਲ ਕਰਨ ਦੀ ਕੋਸ਼ਿਸ਼ ਜਿਹੜੀ ਹੈ ਜ਼ਰੂਰ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਇਹ ਦੱਸੋ ਕਿ ਇੰਨਾ ਵੱਖਰਾ ਤਰੀਕਾ ਕਿੱਧਰੋਂ ਲੈ ਕੇ ਆਏ ਹੋ ਚਾਹ ਬਣਾਉਣ ਦਾ?
ਵੱਖਰਾ ਤਰੀਕਾ ਮਿੱਟੀ ਦੇ ਭਾ ਬਰਤਨ ਵਿੱਚ ਇਸ ਕਰਕੇ ਦਿਮਾਗ 'ਚ ਆਇਆ ਜੀ ਕਿ ਚਲੋ ਅਲੱਗ ਜਿਹਾ ਕਰਦੇ ਹਾਂ। ਮਿੱਟੀ ਦਾ ਖੁਸ਼ਬੂ ਆ ਜਿਹੜੀ ਉਹ ਮਤਲਬ ਸਰੀਰ ਦੇ ਵਿੱਚ ਜਾਂਦੀ ਆ, ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਠੀਕ ਹੋ ਰਹੀਆਂ ਨੇ।
ਕਾਫੀ ਵਧੀਆ ਰਿਸਪੌਂਸ ਕਿੱਦਾਂ ਦਾ ਆ ਰਿਹਾ?
ਰਿਸਪੋਂਸ ਬਹੁਤ ਜ਼ਿਆਦਾ ਵਧੀਆ ਆ ਰਿਹਾ, ਕਿਉਂਕਿ ਉੱਧਰ ਮਟਕੇ ਵਾਲੀ ਚਾਹ ਲਿਖਾਈ ਆ, ਤਾਂ ਕਰਕੇ ਕਸਟਮਰ ਦੇਖ ਕੇ ਰੁਕਦਾ। ਪਰ ਜੋ ਸਮਾਨ ਅਸੀਂ ਵਿੱਚ ਪਾ ਰਹੇ ਹਾਂ ਉਸ ਦਾ ਟੇਸਟ ਅਲੱਗ ਆ ਜਾਂਦਾ, ਤਾਂ ਕਸਟਮਰ ਬਹੁਤ ਜ਼ਿਆਦਾ ਵਧੀਆ ਲੱਗ ਰਹੀ ਆ, ਤਾਂ ਥਮਸ ਅਪ ਹੀ ਕਰਕੇ ਜਾਂਦਾ ਕਸਟਮਰ ਜ਼ਰੂਰ।
ਕੀ ਬਾਤ ਹੈ!
ਹਾਂਜੀ।
ਅੱਛਾ, ਇਹ ਦੱਸੋ ਕਿਹੜੀਆਂ ਕਿਹੜੀਆਂ ਚਾਵਾਂ ਜਿਹੜੀ ਨੇ ਬਣਾ ਲੈਂਦੇ ਹੋ, ਕਿੰਨੇ ਟਾਈਪ ਦੀ ਚਾਹ ਹੁੰਦੀ ਹੈ ਤੁਹਾਡੇ ਕੋਲ?
ਆਪਣੇ ਕੋਲੇ ਗੁੜ ਵਾਲੀ ਚਾਹ, ਸ਼ੱਕਰ ਵਾਲੀ ਚਾਹ, ਚੀਨੀ ਵਾਲੀ ਚਾਹ, ਤੰਦੂਰੀ ਚਾਹ, ਮਟਕੇ ਵਾਲੀ ਚਾਹ ਅਤੇ ਕੁੱਲੜ ਚਾਹ।
ਕੀ ਬਾਤ ਹੈ! ਤੇ ਅੱਜ ਕਿਹੜੀ ਚਾਹ ਬਣਾਉਣ ਲੱਗੇ ਹੋ ਫਿਰ?
ਹੁਣ ਇਹ ਮਟਕੇ ਦੇ ਵਿੱਚ ਹੀ ਤਿਆਰ ਹੋਊਗੀ ਜੀ, ਇਸ ਤੋਂ ਬਾਅਦ ਇਹਨੂੰ ਹੀ ਆਪਾਂ ਤੰਦੂਰ ਦੇ ਵਿੱਚ ਕਨਵਰਟ ਕਰ ਦਿੰਦੇ।
ਕੀ ਬਾਤ ਹੈ!
ਹਾਂਜੀ।
ਸੋ ਦਿਖਾਵਾਂਗੇ ਕਿ ਕੀ ਕੀ ਪਾ ਰਹੇ ਨੇ। ਭਾਜੀ, ਸਭ ਤੋਂ ਪਹਿਲਾਂ ਕੀ ਪਾਇਆ?
ਇਹ ਇਹਦੇ ਵਿੱਚ ਪਾਣੀ ਪਾਇਆ ਪਹਿਲਾਂ, ਹੁਣ ਉਹ ਚੀਨੀ ਪਾ ਰਹੇ ਨੇ।
ਹੂੰ ਹੂੰ
ਇਸ ਤੋਂ ਬਾਅਦ ਚਾਹ ਪੱਤੀ ਹੋ ਗਈ, ਗੁਲਾਬ ਦੀ ਪੱਤੀ, ਇਲਾਇਚੀ, ਲੌਂਗ, ਦਾਲਚੀਨੀ, ਅਦਰਕ, ਜੋ ਵੀ ਸਾਰਾ ਸਮਾਨ ਪਾਉਂਦੇ।
ਅੱਛਾ, ਹਾਂ ਹਾਂ, ਹਾਂ, ਮਤਲਬ ਸਾਰਾ ਸਮਾਨ ਇੱਕ ਵਾਰੀ ਪਾਉਂਦੇ ਹੋ?
ਹਾਂਜੀ ਹਾਂਜੀ ਬਿਲਕੁਲ ਜੀ।
ਭਾਜੀ, ਇਹ ਦੱਸੋ ਕਿੱਧਰੋਂ ਆਉਂਦੇ ਹੋ?
ਅਸੀਂ ਯੋਧਾ ਮਨਸੂਰਾਂ, ਮਨਸੂਰਾਂ ਪਿੰਡ ਹੈ ਜੀ ਮੇਰਾ, ਮਤਲਬ ਤਕਰੀਬਨ ਇੱਥੋਂ ਹਾਂਜੀ ਪੰਦਰਾਂ ਸੋਲਾਂ ਕਿਲੋਮੀਟਰ ਪੈ ਜਾਂਦਾ ਇੱਥੋਂ।
ਅੱਛਾ, ਇੰਨੀ ਦੂਰੋਂ ਇੱਧਰ ਆ ਰਹੇ ਹੋ? ਆ ਲਓ ਜੀ, ਇਹ ਕੀ ਪਾਇਆ ਮੈਮ ਨੇ, ਦੱਸੋਗੇ? ਗੁਲਾਬ ਦੀਆਂ ਪੱਤੀਆਂ ਪਾਈਆਂ ਨੇ।
ਹਾਂਜੀ, ਇਹ ਗੁਲਾਬ ਦੀਆਂ ਪੱਤੀਆਂ ਨੇ।
ਕਿਆ ਬਾਤ ਹੈ।
ਹਾਂਜੀ।
ਸੋ ਗੁਲਾਬ ਦੀਆਂ ਪੱਤੀਆਂ ਨਾਲ ਜਿਹੜੀ ਹੈ ਤੰਦੂਰੀ ਚਾਹ ਤਿਆਰ ਹੋ ਰਹੀ ਹੈ। ਭਾਜੀ, ਇਹ ਦੱਸੋ ਕਿ ਕਿਵੇਂ ਮਤਲਬ ਕਿ ਦਿਮਾਗ ਦੇ ਵਿੱਚ ਆਇਆ ਕਿ ਇਸ ਤਰੀਕੇ ਨਾਲ ਲੋਕਾਂ ਨੂੰ ਚਾਹ ਪਿਲਾਈਏ ਤੇ ਇੰਨਾ ਜ਼ਿਆਦਾ ਵਧੀਆ ਜਿਹੜਾ ਤਰੀਕੇ ਨਾਲ ਪਿਆਰ ਲਈਏ?
ਵੈਸੇ ਹੀ ਬਸ ਮੈਂ ਮੈਂ ਇੱਥੇ ਲੱਸੀ ਲਗਾ ਰਿਹਾ ਸੀਗਾ ਕਾੜੇ ਹੋਏ ਦੁੱਧ ਦੀ, ਪੇਂਡੂ ਚੱਟ ਦੀ ਲੱਸੀ।
ਜੀ।
ਉਹਨੂੰ ਵੀ ਮਤਲਬ ਚਾਟੀ ਦੇ ਵਿੱਚ ਅਸੀਂ ਤਿਆਰ ਕਰਦੇ ਸੀ, ਚਾਟੀ ਦੇ ਵਿੱਚ ਇੱਥੇ ਲੈ ਕੇ ਆਉਂਦੇ ਸੀ। ਤਾਂ ਸੋਚਿਆ ਵੀ ਕਸਟਮਰ ਮੇਰੇ ਕੋਲ ਲੱਸੀ ਵਾਲੇ ਇੱਦਾਂ ਸੀ, ਉਹ ਬੋਲ ਰਹੇ ਸੀ ਵੀ ਕੀ ਕੀ ਲਗਾਉਂਗੇ ਭਾਜੀ, ਕੀ ਲਗਾਉਂਗੇ? ਤਾਂ ਮਟਕੇ ਦਾ ਸਵਾਦ ਦੇਣ ਲਈ ਮੈਂ ਮਟਕੇ ਵਾਲੀ ਚਾਹ ਮਤਲਬ ਰੱਖ ਲਈ ਇੱਥੇ।
ਕਿਆ ਬਾਤ ਹੈ। ਕਿੰਨਾ ਟਾਈਮ ਹੋ ਗਿਆ ਭਾਜੀ ਲਾਉਂਦੇ ਹੋਏ?
ਇੱਕ ਹਫ਼ਤਾ ਹੋ ਗਿਆ ਜੀ।
ਇੱਕ ਹਫਤਾ ਹੋ ਗਿਆ।
ਹਾਂਜੀ
ਤੇ ਇਹ ਦੱਸੋ ਨਾਲ ਦੀ ਨਾਲ, ਜਿਵੇਂ ਕਿ ਦੂਰੋਂ ਦੂਰੋਂ ਲੋਕ ਆ ਰਹੇ ਨੇ, ਇੱਕ ਨਵੀਂ ਪਹਿਚਾਣ ਬਣ ਚੁੱਕੀ ਹੈ, ਹੈ ਨਾ?
ਹਾਂਜੀ ਬਿਲਕੁਲ।
ਕਿਵੇਂ ਲੱਗਦਾ ਕਿ ਜਦੋਂ ਇੰਨਾ ਪਿਆਰ ਦਿੰਦੇ ਨੇ ਪੰਜਾਬ ਦੇ ਲੋਕ, ਲੁਧਿਆਣੇ ਦੇ ਲੋਕ, ਜਦੋਂ ਦੂਰੋਂ ਦੂਰੋਂ ਵੇਖਦੇ ਆ, ਸਪੈਸ਼ਲੀ ਤੁਹਾਡੇ ਮਤਲਬ ਕਿ ਮੈਨੂੰ ਲੱਗਦਾ ਮਿੱਟੀ ਵਾਲੇ ਭਾਂਡੇ ਨੂੰ ਦੇਖ ਕੇ ਰੁਕ ਜਾਂਦੇ ਹੋਣੇ?
ਹਾਂਜੀ ਬਿਲਕੁਲ ਬਿਲਕੁਲ ਜੀ, ਮਟਕੇ ਵਾਲੀ ਚਾਹ ਲਿਖਾਈ ਆ, ਇਸ ਕਰਕੇ ਕਸਟਮਰ ਮਟਕੇ ਵਾਲੀ ਚਾਹ ਦਾ ਪੜ੍ਹ ਕੇ ਆਪਣੇ ਆਪ ਹੀ ਰੁਕ ਜਾਂਦਾ। ਜਦੋਂ ਟੇਸਟ ਕਰਦਾ ਤਾਂ ਉਸ ਤੋਂ ਵੀ ਬਹੁਤ ਕਸਟਮਰ ਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ ਵਾ।
ਬਿਲਕੁਲ। ਤਾਂ ਮਟਕੇ ਵਾਲੀ ਚਾਹ ਦੀ ਆਪਾਂ ਗੱਲ ਕਰ ਲਈਏ, ਇਹ ਦੱਸੋ ਕਿ ਇੱਕ ਤਾਂ ਚਾਹ ਇੱਕ ਇੱਦਾਂ ਦੀ ਚੀਜ਼ ਹੈ ਕਿ ਹਰ ਕੋਈ ਸਵੇਰੇ ਉੱਠਦੇ ਸਾਰੇ ਜਿਹੜੇ ਚਾਹ ਜ਼ਰੂਰ ਪੀਂਦਾ, ਕਿਉਂਕਿ ਕਈਆਂ ਲੋਕਾਂ ਦੀ ਜਿਹੜੀ ਅੱਖ ਹੀ ਚਾਹ ਨਾਲ ਖੁੱਲ੍ਹਦੀ ਹੈ। ਤੁਸੀਂ ਦੱਸੋ ਕਿ ਕਿਸ ਤਰੀਕੇ ਨਾਲ ਮਤਲਬ ਕਿ ਇੰਨੇ ਡਿਫਰੈਂਟ ਡਿਫਰੈਂਟ ਟਾਈਪ ਦੀ ਚਾਹ ਪਹਿਲਾਂ ਤੁਸੀਂ ਸਿੱਖੀ ਹੈ ਕਿ ਆਪ ਹੀ ਆ ਗਈ ਬਣਾਉਣੀ?
ਘਰ ਵਿੱਚ ਤਿਆਰ ਕਰਦੇ ਸੀ ਗੁੜ ਵਾਲੀ ਅਤੇ ਘਰ ਵਿੱਚ ਅਸੀਂ ਸ਼ੱਕਰ ਵਾਲੀ ਪੀਂਦੇ ਹਾਂ, ਚੀਨੀ ਅਸੀਂ ਵਰਤਦੇ ਨਹੀਂ ਇੱਥੇ ਵੀ। ਇਸ ਕਰਕੇ ਗੁੜ, ਸ਼ੱਕਰ, ਚੀਨੀ ਜੋ ਵੀ ਕਸਟਮਰ ਡਿਮਾਂਡ ਕਰਦਾ ਤਾਂ ਉਸ ਤਰੀਕੇ ਨਾਲ ਅਸੀਂ ਉਹਨੂੰ ਕਸਟਮਰ ਨੂੰ ਤਿਆਰ ਕਰਕੇ ਦੇ ਦਿੰਦੇ।
ਤੇ ਕਿੰਨੇ ਵਜੇ ਆਉਂਦੇ ਹੋ ਤੇ ਕਿੰਨੇ ਵਜੇ ਜਾਂਦੇ ਹੋ?
ਨੌ ਵਜੇ ਆ ਜਾਈਦਾ, ਪੰਜ ਵਜੇ ਤੱਕ ਜੀ।
ਅੱਛਾ, ਮੈਮ ਨਾਲ ਰਹਿੰਦੇ ਨੇ ਤੁਸੀਂ, ਹੈ ਨਾ? ਤੁਸੀਂ ਦੋਨੋਂ ਇਕੱਠੇ ਰਹਿੰਦੇ ਹੋ, ਕਿ ਕਦੇ ਐ ਨਹੀਂ ਹੁੰਦਾ ਵੀ ਕਦੇ ਮਾੜੀ ਮੋਟੀ ਲੜਾਈ ਹੋ ਗਈ ਹੋਵੇ ਜਾਂ ਕੋਈ ਤੂੰ ਤੂੰ ਮੈਂ ਮੈਂ ਹੋ ਗਈ ਹੋਵੇ?
ਹਾਂਜੀ। ਨਹੀਂ, ਹਜੇ ਤਾਂ ਠੀਕ ਹੈ ਜੀ।
ਹਜੇ ਠੀਕ ਚੱਲ ਰਿਹਾ।
ਹਾਂਜੀ ਹਾਂਜੀ।
ਵੈਸੇ ਮੈਮ ਤੁਸੀਂ ਦੱਸੋ, ਸਰ ਮਤਲਬ ਕਿ ਭਾਜੀ ਦੀ ਆਪਾਂ ਗੱਲ ਕਰ ਲਈਏ, ਹੈ ਨਾ, ਕਿੰਨੇ ਕੁ ਜ਼ਿਆਦਾ ਮਤਲਬ ਆਰਡਰ ਮਾਰਦੇ ਨੇ ਇੱਥੇ ਤੁਹਾਡੇ ਲਈ?
ਨਹੀਂ, ਆਰਡਰ ਨਹੀਂ ਮਾਰਦੇ।
ਅੱਛਾ ਮੈਮ, ਪਹਿਲਾਂ ਕੀ ਕਰਦੇ ਸੀ ਤੁਸੀਂ?
ਮੈਂ ਪਹਿਲਾਂ ਪੜ੍ਹ ਕੇ ਉਸ ਤੋਂ ਬਾਅਦ ਮੈਰਿਜ ਹੋ ਗਈ, ਮੈਰਿਜ ਤੋਂ ਬਾਅਦ ਹਾਊਸ ਵਾਈਫ ਸੀ। ਹਾਂਜੀ ਹਾਂਜੀ।
ਹਾਊਸ ਵਾਈਫ। ਤੇ ਹੁਣ ਇਹ ਦੱਸੋ ਕਿ ਇਸ ਤਰੀਕੇ ਨਾਲ ਕੰਮ ਕਰਨਾ ਕਿੰਨਾ ਕੁ ਵਧੀਆ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਵਾ।
ਅੱਛਾ, ਐ ਸੀਗਾ ਵੀ ਕਿਸੇ ਇੱਦਾਂ ਦਿਮਾਗ ਦੇ ਵਿੱਚ ਸੀਗਾ ਕਿ ਕਦੇ ਇਸ ਤਰੀਕੇ ਨਾਲ ਵੀ ਕੰਮ ਕਰਨਾ ਪਊਗਾ ਕਿ ਰੋਡ ਦੇ ਕਿਨਾਰੇ ਜਿਹੜਾ ਟੀ tea stall ਲਾ ਕੇ ਇੱਕ ਜਿਹੜਾ ਆਪਣਾ ਗੁਜ਼ਾਰਾ ਕਰਨਾ ਪਊਗਾ?
ਹਾਂਜੀ। ਨਹੀਂ, ਇਸ ਬਾਰੇ ਕਦੇ ਨਹੀਂ ਸੋਚਿਆ ਸੀ।
ਓਕੇ।
ਹਾਂਜੀ।
ਤੇ ਕਿੱਦਾਂ ਦਾ ਮਤਲਬ ਮੈਮ ਕਿੰਨਾ ਕੁ ਪਿਆਰ ਮਿਲਦਾ, ਕਿੰਨਾ ਕੁ ਵਧੀਆ ਲੱਗਦਾ?
ਬਹੁਤ ਜ਼ਿਆਦਾ ਪਿਆਰ ਮਿਲਦਾ।
ਅੱਛਾ ਭਾਜੀ, ਆਪਾਂ ਗੱਲ ਕਰ ਲਈਏ ਇੱਕ ਕਮੈਂਟ ਦੀ। ਇੱਕ ਹੁੰਦਾ ਹੈ ਨਾ ਕਿ ਸ- ਜਿਵੇਂ ਸਾਰੇ ਲੋਕ ਖੁਸ਼ ਤਾਂ ਹੁੰਦੇ ਆ, ਪਰ ਵਿੱਚ ਕੁਝ ਇੱਦਾਂ ਦੇ ਲੋਕ ਹੁੰਦੇ ਨੇ ਜੋ ਕਿ ਬੜੀ ਨੈਗੇਟਿਵ ਲੈਂਗੁਏਜ ਯੂਜ਼ ਕਰਦੇ ਨੇ, ਕੁਝ ਗਲਤ ਬੋਲ ਜਾਂਦੇ। ਤੁਹਾਡੇ ਨਾਲ ਕੁਝ ਇੱਦਾਂ ਦਾ ਵਾਪਰਿਆ?
ਹਜੇ ਤੱਕ ਤਾਂ ਮੈਡਮ ਕੋਈ ਵੀ ਇੱਦਾਂ ਦਾ ਕਸਟਮਰ ਆਇਆ ਨਹੀਂ, ਜੋ ਵੀ ਚਾਹ ਪੀ ਕੇ ਜਾਂਦਾ।
ਕਿਸੇ ਘਰ ਦੇ ਵੱਲੋਂ ਕੋਈ ਨੈਗੇਟਿਵ ਕਮੈਂਟ ਕੀਤਾ ਗਿਆ ਹੋਵੇ ਕਿ ਇੱਦਾਂ ਕਿਸੇ ਸੋ ਰੋਡ ਦੇ ਕਿਨਾਰੇ ਕੀ ਇੱਕ ਚਾਹ ਦਾ ਕੰਮ ਕਰਨਾ, ਕਿਉਂਕਿ ਪਿੰਡਾਂ ਵਾਲਿਆਂ ਲਈ ਬਹੁਤ ਵੱਡੀ ਚੀਜ਼ ਹੁੰਦੀ ਹੈ ਕਿ ਕਿਸ ਤਰੀਕੇ ਨਾਲ ਆਪਣੀ ਔਰਤਾਂ ਨੂੰ, ਆਪਣੀ ਮਹਿਲਾਵਾਂ ਨੂੰ ਬਾਹਰ ਕੱਢ ਕੇ ਕੰਮ ਕਰਾਉਣਾ।
ਹਾਂਜੀ ਹਾਂਜੀ ਬਿਲਕੁਲ। ਨਹੀਂ, ਘਰ ਦੇ ਮਤਲਬ ਬਹੁਤ ਜ਼ਿਆਦਾ ਖੁਸ਼ ਆ, ਕਹਿੰਦੇ ਵੀ ਆਪਣੀ ਮਿਹਨਤ ਕਰ ਰਹੇ ਹੋ, ਬਹੁਤ ਜ਼ਿਆਦਾ ਖੁਸ਼ ਆ ਕਰਦੇ।
ਮੈਮ, ਤੁਸੀਂ ਦੱਸੋ, ਤੁਹਾਨੂੰ ਤਾਂ ਕਿਸੇ ਨੇ ਕੋਈ ਕਮੈਂਟਿੰਗ ਨਹੀਂ ਕੀਤੀ ਘਰ ਦੇ ਵਿੱਚ?
ਨਹੀਂ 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 ਕਿਸੇ ਨੇ ਨਹੀਂ ਕੀਤੀ।
ਮੈਮ, ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਪਰਿਵਾਰ ਦੇ ਵਿੱਚ ਮੰਮਾ ਪਾਪਾ ਨੇ, ਬੇਟਾ ਮੇਰਾ ਇੱਕ, ਬੇਟਾ ਢਾਈ ਸਾਲ ਦਾ।
ਤੇ ਤੁਸੀਂ ਦੋਵੇਂ ਤੁਸੀਂ ਬੇਟਾ ਢਾਈ ਸਾਲ ਦਾ। ਫਿਰ ਹੁਣ ਬੱਚੇ ਨੂੰ ਘਰੇ ਛੱਡ ਕੇ ਆਉਂਦੇ ਹੋ, ਫਿਰ ਕਿੰਨੇ ਤੋਂ ਟਾਈਮ ਬਾਅਦ, ਕਿੰਨੇ ਟਾਈਮ ਤੱਕ ਮਿਲਦੇ ਹੋ?
ਅਸੀਂ ਇੱਥੋਂ ਪੰਜ ਵਜੇ ਚੱਲ ਜਾਂਦੇ ਹਾਂ, ਛੇ ਕੁ ਵਜੇ ਘਰੇ ਪਹੁੰਚ ਜਾਂਦੇ ਹੈਗੇ।
ਸਵੇਰੇ ਕਿੰਨੇ ਵਜੇ ਆਉਂਦੇ ਹੋ?
ਸਵੇਰੇ ਨੌ ਵਜੇ।
ਨੌ ਵਜੇ ਆਉਂਦੇ ਹੋ।
ਹਾਂਜੀ।
ਅੱਛਾ, ਵੀ ਬੇਟਾ ਮਿਸ ਨਹੀਂ ਕਰਦੇ ਤੁਸੀਂ? ਮਿਸ ਨਹੀਂ ਕਰਦੇ ਆਪਣੇ ਬੇਟੇ?
ਹਾਂਜੀ, ਕਰਦੇ ਆਂਗੇ, ਵੀਡੀਓ ਕਾਲ ਕਰ ਲੈਂਦੇ ਹੁੰਦੇ ਬੇਟੇ ਨਾਲ ਫਿਰ ਜਦੋਂ ਫ੍ਰੀ ਹੁੰਦੇ ਆਗੇ।
ਅੱਛਾ, ਕਦੇ ਲੈ ਕੇ ਆਏ ਹੋ ਵੈਸੇ ਬੇ- ਬੇਟੇ ਨੂੰ ਇੱਥੇ?
ਹਾਂਜੀ। ਨਹੀਂ, ਇੱਥੇ ਨਹੀਂ ਲੈ ਕੇ ਆਏ ਹੈਗੇ।
ਅੱਛਾ, ਘਰ ਦੇ ਕੋਈ ਆਇਆ ਵੀ ਦੇਖ ਕੇ ਆਈਏ ਵੀ ਕੀ ਕੰਮ ਕਰ ਰਹੇ ਨੇ, ਕਿੱਧਰ ਕੰਮ ਕਰ ਰਹੇ ਨੇ, ਕੁਝ ਏਦਾਂ ਹੋਇਆ?
ਨਹੀਂ, ਹਜੇ ਤੱਕ ਤਾਂ ਜੀ ਘ- ਘਰਦਿਆਂ ਨੇ ਗੇੜਾ ਮਾਰਿਆ ਨਹੀਂ, ਵੈਸੇ ਹੀ ਵੀਡੀਓ ਦੇਖ ਕੇ ਉਹਨਾਂ ਦਾ ਮਨ ਖੁਸ਼ ਹੋ ਜਾਂਦਾ ਜੀ।
ਹਾਂ।
ਹਾਂਜੀ।
ਅੱਛਾ, ਇੰਨਾ ਪਿਆਰ ਮਿਲ ਰਿਹਾ ਸੋਸ਼ਲ ਮੀਡੀਆ ਤੇ, ਤੁਸੀਂ ਛਾਏ ਹੋਏ ਹੋ, ਇਹ ਦੱਸੋ ਕਿ ਆਡੀਅੰਸ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਡੀਅੰਸ ਨੂੰ ਇਹੀ ਕਹਿਣਾ ਚਾਹਾਂਗੇ ਵੀ ਇੱਕ ਵਾਰ ਜੋ ਵੀ ਕਸਟਮਰ ਨਹੀਂ ਆਇਆ ਤਾਂ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਜਾਓ, ਚਾਹ ਪੀ ਕੇ ਹੀ ਪਤਾ ਲੱਗੂਗਾ। ਕਹਿੰਦੇ ਹੁੰਦੇ ਨਾ, ਜਾਂ ਰਾਹ ਪਿਆ ਜਾਣੇ ਜਾਂ ਵਾਹ ਪਿਆ ਜਾਣੇ, ਜਦੋਂ ਵਾਹ ਪਊਗਾ ਫੇਰ ਹੀ ਪਤਾ ਲੱਗੂਗਾ ਜੀ।
ਕੀ ਬਾਤ ਹੈ। ਤੇ ਮੈਮ, ਚਾਹ ਕਿੰਨੇ ਟਾਈਮ ਦੇ ਵਿੱਚ ਜਿਹੜੀ ਤਿਆਰ ਹੋ ਜਾਂਦੀ ਹੈ?
ਦਸ ਤੋਂ ਪੰਦਰਾਂ ਮਿੰਟ 'ਚ ਤਿਆਰ ਹੋ ਜਾਂਦੀ।
ਦਸ ਤੋਂ ਪੰਦਰਾਂ ਮਿੰਟ। ਦੋਨੇ ਇਕੱਠੇ ਕਰਦੇ ਹੋ ਜਾਂ ਤੁਸੀਂ ਇਕੱਲੇ ਹੀ ਬਣਾਉਂਦੇ ਹੋ ਚਾਹ?
ਨਹੀਂ, ਮੈਂ ਇਕੱਲੀ ਬਣਾਉਂਦੀ ਹਾਂ ਚਾਹ, ਇਹ ਫੜਾ ਦਿੰਦੇ ਨੇ। ਹਾਂਜੀ।
ਅੱਛਾ, ਤੁਸੀਂ ਤੁਸੀਂ ਹੀ ਬਣਾਉਂਦੇ ਹੋ ਚਾਹ ਹੈ।
ਹਾਂਜੀ।
ਕਿੰਨਾ ਟਾਈਮ ਲੱਗਦਾ, ਮਤਲਬ ਕਿਵੇਂ ਤਿਆਰ ਕੀਤੀ ਜਾਂਦੀ ਹੈ, ਕੀ ਇਹਦਾ ਪ੍ਰੋਗਰੈਸ ਹੁੰਦਾ ਪੂਰਾ?
ਇਹਦੇ ਵਿੱਚ ਆਪਾਂ ਨਾ ਸੌਂਫ, ਦਾਲਚੀਨੀ, ਇਲਾਇਚੀ, ਗੁਲਾਬ ਦੀ ਪੱਤੀ, ਅਦਰਕ, ਅਜਵਾਇਣ, ਨਮਕ।
ਨਮਕ ਨਮਕ ਸਾਰਾ ਕੁਝ।
ਹਾਂਜੀ। ਇੱਕ ਸਪੈਸ਼ਲ ਮਸਾਲਾ ਅਸੀਂ ਤਿਆਰ ਕੀਤਾ ਹੋਇਆ, ਇੱਕ ਉਹ ਪਾਉਣਾ।
ਅੱਛਾ, ਦੱਸੋਗੇ ਉਹ ਮਸ਼ਾ- ਮਸਾਲਾ ਕਿੱਦਾਂ ਤਿਆਰ ਕੀਤਾ ਹੁੰਦਾ ਹੈ? ਲੇਕਿਨ ਹਰ ਕਿਸੇ ਦਾ ਸੀਕ੍ਰੇਟ ਹੁੰਦਾ, ਪਰ ਇਹ ਦੱਸ ਦਿਓ ਕਿੰਨੇ ਮਸਾਲਿਆਂ ਨਾਲ ਤਿਆਰ ਕਰਕੇ ਉਹ ਮਸਾਲਾ ਤਿਆਰ ਕੀਤਾ ਗਿਆ ਤੇ ਕਿ- ਕਿੱਥੇ ਉਹ ਮਸਾਲਾ, ਦਿਖਾਓ ਵੀ ਸਾਨੂੰ।
ਅਸੀਂ ਦਿਖਾ ਦਿੰਦੇ।
ਸੋ ਇੱਕ ਮਸਾਲਾ ਜਿਹੜਾ ਸਪੈਸ਼ਲੀ ਤਿਆਰ ਕੀਤਾ ਗਿਆ ਹੈ।
ਮਸਾਲਾ ਹੈ ਜੋ ਅਸੀਂ ਤਿਆਰ ਕੀਤਾ ਹੋਇਆ।
ਕੀ ਬਾਤ ਹੈ।
ਹਾਂਜੀ।
ਕੀ ਕੀ ਹੈ ਇਹਦੇ ਵਿੱਚ? ਸੌਂਫ ਦਿਖ ਰਹੀ ਮੈਨੂੰ ਇੱਕ, ਗੁਲਾਬ ਦੀ ਪੱਤੀਆਂ ਵੀ ਨੇ।
ਹਾਂਜੀ। ਗੁਲਾਬ ਦੀ ਪੱਤੀ, ਸੌਂਫ, ਇਲਾਇਚੀ, ਦਾਲਚੀਨੀ, ਦੋ ਤਿੰਨ ਚੀਜ਼ਾਂ ਹੋਰ ਵੀ ਐਡ, ਉਹ ਅਸੀਂ ਸੀਕਰੇਟ ਰੱਖੀਆਂ ਹੋਈਆਂ ਨੇਗੀਆਂ।
ਇੱਕ ਦੋ ਚੀਜ਼ਾਂ ਹੋਰ ਵੀ ਐਡ ਕਰੀਆਂ ਹੋਈਆਂ।
ਅੱਛਾ, ਉਹ ਦੱਸਣੀ ਨਹੀਂ।
ਹਾਂਜੀ।
ਕੀ ਬਾਤ ਹੈ। ਸਰ, ਜੇਕਰ ਕਿਸੇ ਨੇ ਇੱਥੇ ਆਣਾ ਹੋਏ, ਇਹਦੀ ਲੋਕੇਸ਼ਨ ਕੀ ਹੈ?
Location Lodhi Club Road, J Block, near Sacred Heart School ਦੇ ਬਿਲਕੁਲ ਸਾਹਮਣੇ ਜੀ।
ਜੀ, ਤੇ ਮੈਮ, ਇੱਕ ਵਾਰੀ ਦਿਖਾਉਂਗੇ ਕਿ ਚਾਹ ਦਾ ਕਿਸ ਤਰੀਕੇ ਦਾ ਕਲਰ ਹੋ ਚੁੱਕਿਆ ਹੈ?
ਹਾਂਜੀ।
ਸੋ ਆ ਲਓ ਜੀ, ਤਸਵੀਰਾਂ ਜਿਹੜੀਆਂ ਨੇ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ ਕਿ ਚਾਹ ਦੀ ਜੇ ਆਪਾਂ ਗੱਲ ਕਰ ਲਈਏ, ਚਾਹ ਕਿਸ ਤਰੀਕੇ ਨਾਲ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ। ਇਹਦੇ ਵਿੱਚ ਜਿਹੜੀਆਂ ਸੌਂਫ, ਗੁਲਾਬ ਦੀਆਂ ਪੱਤੀਆਂ, ਨਮਕ, ਸ਼ੱਕਰ ਤੇ ਹੋਰ ਵੀ ਬਥੇਰੇ ਮਸਾਲੇ ਜਿਹੜੇ ਨੇ ਪਾਏ ਗਏ ਨੇ ਤੇ ਇਹਨੂੰ ਜਿਹੜਾ ਬੜੇ ਖਾਸ ਤਰੀਕੇ ਨਾਲ ਜਿਹੜਾ ਤਿਆਰ ਕਰ ਰਹੇ ਹੋ। ਮੈਮ, ਦੁੱਧ ਦੀ ਆਪਾਂ ਗੱਲ ਕਰ ਲਈਏ, ਘਰ ਦਾ ਦੁੱਧ ਹੁੰਦਾ ਹੈ?
ਹਾਂਜੀ ਮੈਮ, ਘਰ ਦਾ ਦੁੱਧ ਆ।
ਬਿਲਕੁਲ ਘਰ ਦਾ ਦੁੱਧ ਲਿਆਉਂਦੇ ਆ ਜੀ, ਇਹ ਪੈਕਟ ਵਾਲਾ ਦੁੱਧ ਆਪਾਂ ਵਰਤਦੇ ਨਹੀਂ ਹੈਗੇ।
ਹੂੰ,
ਘਰ ਦੇ ਦੁੱਧ ਕਰਕੇ ਜੋ ਚਾਹ ਵਾ ਜੋ ਹੋਰ ਵੀ ਜ਼ਿਆਦਾ ਵਧੀਆ ਬਣਦੀ ਆ ਅਤੇ ਗਾੜੀ ਵੀ ਬਹੁਤ ਜ਼ਿਆਦਾ ਬਣ ਜਾਂਦੀ।
ਕੀ ਬਾਤ ਹੈ।
ਹਾਂਜੀ।
ਮਤਲਬ ਸਾਰਾ ਕੁਝ ਮਤਲਬ ਘਰ ਦਾ ਯੂਜ਼ ਕਰਦੇ ਹੋ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਕੀ ਬਾਤ ਹੈ। ਸੋ ਆ ਤੁਸੀਂ ਦੇਖ ਸਕਦੇ ਹੋ ਕਿ ਮੈਮ ਹੁਣ ਦੁੱਧ ਪਾਉਣ ਲੱਗਿਆ, ਦੁੱਧ ਪਾਉਣ ਲੱਗਿਆ।
ਹਾਂਜੀ ਹਾਂਜੀ ਮੈਮ।
ਅੱਛਾ, ਇੱਕ ਵਾਰੀ ਹੋਰ ਇੱਕ ਚੀਜ਼ ਹੋਰ, ਜੇਕਰ ਮੰਨ ਕੇ ਚਲੋ ਦੋ ਕੱਪ ਚਾਹ ਬਣਾਉਣੀ ਹੈ, ਕਿੰਨਾ ਦੁੱਧ ਪਾਉਂਦੇ ਹੋ?
ਇਹ ਦੋ ਕੱਪੀਆਂ ਪੈ ਜਾਂਦੀਆਂ ਨੇ ਜੀ।
ਅੱਛਾ, ਦੋ ਕੱਪੀਆਂ ਪੈ ਜਾਂਦੀਆਂ ਇੱਕ ਦੇ ਵਿੱਚ ਇਹ ਇੱਕ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕਿਆ ਬਾਤ ਹੈ। ਸੋ ਇੱਕ ਕੱਪ ਦੇ ਵਿੱਚ ਇੱਕ, ਕਿਆ ਬਾਤ ਹੈ।
ਕੱਪ ਦੇ ਵਿੱਚ ਇੱਕ ਕੱਪੀ ਪਾਉਂਦੇ ਹੈਗੇ ਅਸੀਂ। ਹਾਂਜੀ।
ਸੋ ਆ ਲਓ ਜੀ, ਇਹ ਤਸਵੀਰਾਂ ਜਿਹੜੀਆਂ ਨੇ ਤੁਹਾਡੇ ਸਾਹਮਣੇ ਆ। ਜੇਕਰ ਗੱਲ ਕਰ ਲਈਏ ਚਾਹ ਦੀ, ਠੰਡ ਦਾ ਮੌਸਮ ਆ ਚੁੱਕਿਆ, ਲੋਕੀ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਚਾਹ ਪੀਂਦੇ ਨੇ, ਪਰ ਇਹ ਜਿਹੜਾ ਜੋੜਾ ਆ ਤੁਹਾਨੂੰ ਬਹੁਤ ਜ਼ਿਆਦਾ ਟੇਸਟੀ ਵਾਲੀ ਚਾਹ ਪਿਲਾਉਣ ਲੱਗਿਆ, ਜੋ ਕਿ ਬਹੁਤ ਵਧੀਆ ਤਰੀਕੇ ਨਾਲ ਜਿਹੜੀ ਇਹ ਤਿਆਰ ਕੀਤੀ ਜਾਂਦੀ ਹੈ। ਇੱਕ ਵਾਰੀ ਕਲਰ ਜ਼ਰੂਰ ਦੇਖ ਲਓ। ਜੇ ਮੈਂ ਕਲਰ ਦੀ ਗੱਲ ਕਰਾਂ, ਸੋ ਕਲਰ ਜਿਹੜੇ ਆ ਜ਼ਰੂਰ ਦੇਖੋ ਕਿਸ ਤਰੀਕੇ ਦੇ, ਕਿਆ ਬਾਤ ਹੈ। ਸੋ ਚਾਹ ਲਵਰ ਲਈ ਲੁਧਿਆਣੇ ਦੇ ਵਿੱਚ ਇੱਕ ਬਹੁਤ ਵੱਡੀ ਅਪਡੇਟ ਹੈ, ਆਪਾਂ ਕਹਿ ਸਕਦੇ ਇੱਕ ਤਰੀਕੇ ਦੀ ਬਹੁਤ ਵੱਡੀ ਖੁਸ਼ਖਬਰੀ ਹੈ। ਜੋ ਕਿ ਆਪਾਂ ਗੱਲ ਕਰ ਲਈਏ ਚਾਹ ਦੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਤਰੀਕੇ ਨਾਲ ਚਾਹ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ। ਭਾਜੀ, ਇੱਕ ਚੀਜ਼ ਹੋਰ ਹੈ ਨਾ, ਇੱਕ ਗੈਸ ਤੇ ਤਿਆਰ ਕਰਦੇ, ਇੱਕ ਮਿੱਟੀ ਦੇ ਉਹਦੇ 'ਚ ਭੱਟੀ ਤੇ ਤਿਆਰ ਕਰ ਰਹੇ, ਦੋਨਾਂ ਦੇ ਵਿੱਚ ਨਾ ਬੜਾ ਡਿਫਰੈਂਸ ਹੁੰਦਾ, ਕਿਉਂਕਿ ਪੈ- ਕਈ ਵਾਰੀ ਨਾ ਆਪਾਂ ਜਦੋਂ ਮਿਸ ਕਰਦੇ ਹੁੰਦੇ ਨਾ ਜ਼ਿਆਦਾ, ਘਰ ਦੇ ਵਿੱਚ ਵੀ ਸਾਗ ਜਦੋਂ ਬਣਦਾ ਮੋਸਟਲੀ ਚੁੱਲ੍ਹੇ ਦੇ ਵਿੱਚ ਬਣਦਾ, ਤਿਆਰ ਕੀਤਾ ਜਾਂਦਾ।
ਹਾਂਜੀ।
ਤੇ ਮੈਮ ਇਹ ਦੱਸੋ ਕਿ ਜਦੋਂ ਇਹ ਚੀਜ਼ ਤੇ ਚਾਹ ਬਣਾਉਂਦੇ ਹੋ, ਲੋਕੀ ਜਦੋਂ ਆਉਂਦੇ ਨੇ ਉਹ ਕੀ ਜ਼ਿਆ- ਸਭ ਤੋਂ ਜ਼ਿਆਦਾ ਕਿਸ ਚੀਜ਼ ਦੀ ਡਿਮਾਂਡ ਕਰਦੇ ਨੇ?
ਡਿਮਾ
ਉਹ ਮਟਕੇ ਵਾਲੀ ਚਾਹ ਹੀ ਮਸ ਪਸੰਦ ਕਰਦੇ ਆ ਜ਼ਿਆਦਾ।
ਮਟਕੇ ਵਾਲੀ?
ਹਾਂਜੀ।
ਹਾਂਜੀ।
ਨੋਰਮਲ ਚਾਹ ਨਹੀਂ ਮੰਗਦਾ ਕੋਈ?
ਨੋਰਮਲ ਚਾਹ ਜਦੋਂ ਐਮਰਜੈਂਸੀ ਹੁੰਦੀ ਹੈ, ਫਿਰ ਨੋਰਮਲ ਚਾਹ ਵੈਸੇ ਗੈਸ 'ਤੇ ਤਿਆਰ ਕਰ ਦਿੰਦੇ ਹੈਗੇ, ਜਦੋਂ ਐਮਰਜੈਂਸੀ ਹੁੰਦੀ ਹੈ ਜ਼ਿਆਦਾ।
ਹਾਂ, ਸਭ ਤੋਂ ਜ਼ਿਆਦਾ ਜਿਵੇਂ ਕਿ ਤੁਸੀਂ ਦੱਸਿਆ ਕਿ ਤੁਹਾਡੇ ਕੋਲ ਕੁੱਲੜ ਵਾਲੀ ਚਾਹ ਆ, ਗੁੜ ਵਾਲੀ ਚਾਹ ਆ, ਸ਼ੱਕਰ ਵਾਲੀ ਚਾਹ ਆ ਤੇ ਇੱਕ ਮਟਕੇ ਵਾਲੀ ਚਾਹ ਆ, ਸਭ ਤੋਂ ਜ਼ਿਆਦਾ ਕਿਹੜੀ ਚਾਹ ਹੈ ਜੋ ਸਭ ਤੋਂ ਜ਼ਿਆਦਾ ਡਿਮਾਂਡਿੰਗ ਉਹ ਚੱਲ ਰਹੀ ਹੈ?
ਮਟਕੇ ਵਾਲੀ ਚਾਹ।
ਮਟਕੇ ਵਾਲੀ ਚਾਹ।
ਹਾਂਜੀ।
ਹਾਂਜੀ।
ਲੋਕਾਂ ਨੂੰ ਬਸ ਮਟਕਾ ਦੇਖ ਕੇ ਚਾਹ ਯਾਦ ਆ ਰਹੀ ਹੈ ਅੱਜ ਕੱਲ੍ਹ।
ਜੀ ਜੀ ਜੀ, ਮਟਕਾ ਦੇਖ ਕੇ ਚਾਹ ਯਾਦ ਆਉਂਦੀ ਆ।
ਮਤਲਬ ਆਪਾਂ ਮਟਕੇ ਕੁਲਫੀ ਤਾਂ ਜ਼ਰੂਰ ਖਾਧੀ ਸੀਗੀ, ਹੁਣ ਚ- ਮਟਕਾ ਚਾਹ ਵੀ ਜ਼ਰੂਰ ਪੀਣੀ ਹੈ।
ਮਟਕਾ ਚਾਹ ਵੀ, ਹਾਂਜੀ ਬਿਲਕੁਲ।
ਸੋ ਫਾਈਨਲੀ ਚਾਹ ਦੀ ਜਿਹੜੀ ਲੁੱਕ ਆ ਉਹ ਤੁਹਾਨੂੰ ਵੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਚਾਹ ਦੇ ਵਿੱਚ ਕਿਸ ਤਰੀਕੇ ਨਾਲ ਤਿਆਰ ਕੀਤਾ ਗਿਆ ਕੁੱਲੜ ਆ, ਤੁਸੀਂ ਦੇਖ ਸਕਦੇ ਹੋ ਕੁੱਲੜ ਦੇ ਵਿੱਚ ਚਾਹ ਜਿਹੜੀ ਹੈ ਤਿਆਰ ਕੀਤੀ ਗਈ ਹੈ ਬੜੇ ਸ਼ਾਨਦਾਰ ਤਰੀਕੇ ਨਾਲ। ਮਟਕੇ ਵਾਲੀ ਚਾਹ ਤਿਆਰ ਹੋ ਚੁੱਕੀ ਹੈ। ਆ ਲਓ ਜੀ, ਤੁਹਾਡੇ ਆਪਣੇ ਸ਼ਹਿਰ ਲੁਧਿਆਣੇ ਦੇ ਵਿੱਚ ਚਾਹ ਦੇ ਸ਼ੌਕੀਨਾਂ ਲਈ ਬਹੁਤ ਵੱਡੀ ਖੁਸ਼ਖਬਰੀ ਆਪਾਂ ਕਹਿ ਸਕਦੇ ਆ ਕਿ ਬਹੁਤ ਵੱਡੀ ਖੁਸ਼ਖਬਰੀ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਚਾਹ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ। ਆ ਲਓ ਜੀ। ਸੋ ਤੁਹਾਡੇ ਪੀਣ ਲਈ ਕਿੱਥੇ ਆਉਣਾ, ਲੋਕੇਸ਼ਨ ਜਿਹੜੀ ਹੈ ਤੁਹਾਡੇ ਤੱਕ ਜ਼ਰੂਰ ਪਹੁੰਚਾ ਦਿੱਤੀ ਹੈ। ਸੋ ਜਲਦੀ ਤੋਂ ਜਲਦੀ ਇੱਥੇ ਆ ਕੇ ਵਿਜ਼ਿਟ ਜ਼ਰੂਰ ਕਰ ਲਿਓ, ਕਿਉਂਕਿ ਆ ਤੁਸੀਂ ਦੇਖ ਸਕਦੇ ਹੋ ਕਿ ਮਟਕੇ ਦੇ ਵਿੱਚ ਚਾਹ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ ਬਿਲਕੁਲ ਦੇਸੀ ਅੰਦਾਜ਼ ਨਾਲ। ਸੋ ਇਹ ਤਸਵੀਰਾਂ ਨੇ ਜੋ ਕਿ ਤੁਹਾਡੇ ਨਾਲ ਸ਼ੇਅਰ ਕਰ ਰਹੇ ਨੇ, ਤੁਹਾਨੂੰ ਦਿਖਾ ਰਹੇ ਨੇ। ਸੋ ਆਹ ਦੇਖੋ ਜੀ, ਆਹ ਲਓ ਜੀ, ਤੁਹਾਡੀ ਕੁੱਲੜ ਵਾਲੀ ਚਾਹ ਜਿਹੜੀ ਹੈ ਆਪਾਂ ਕਹਿ ਸਕਦੇ ਹਾਂ ਤਿਆਰ ਹੈ, ਯਾਨੀ ਕਿ ਮਟਕੇ ਵਾਲੀ ਚਾਹ ਜਿਹੜੀ ਹੈ ਤਿਆਰ ਹੈ।
ਹੁਣ ਜੇ ਆਪਾਂ ਗੱਲ ਕਰ ਲਈਏ ਚਾਹ ਦੀ, ਤੇ ਚਾਹ ਦੇ ਸ਼ੌਕੀਨਾਂ ਲਈ ਆਪਾਂ ਫੇਰ ਕਵਾਂਗੇ ਬਹੁਤ ਵੱਡੀ ਖੁਸ਼ਖਬਰੀ ਆ, ਤੁਸੀਂ ਦੇਖ ਸਕਦੇ ਹੋ। ਜੇ ਆਪਾਂ ਗੱਲ ਕਰ ਲਈਏ ਕਿਸ ਤਰੀਕੇ ਨਾਲ ਤਿਆਰ ਕੀਤੀ ਗਈ ਹੈ ਜਿਹੜੀ ਅ, ਬੜੇ ਵਧੀਆ ਤਰੀਕੇ ਨਾਲ ਜਿਹੜੇ ਕਿ ਮਟਕੇ ਵਾਲੀ ਚਾਹ ਜਿਹੜੀ ਹੈ ਮਟਕੇ ਦੇ ਵਿੱਚ ਤਿਆਰ ਕੀਤੀ ਗਈ ਹੈ, ਬੜੇ ਵਧੀਆ ਤਰੀਕੇ ਨਾਲ ਜਿਹੜੀ ਤਿਆਰ ਕੀਤੀ ਗਈ ਹੈ, ਕੁੱਲੜ ਦੇ ਵਿੱਚ ਜਿਹੜੀ ਹੈ ਪਾ ਕੇ ਦਿੱਤੀ ਜਾਊਗੀ। ਸੋ ਭਾਜੀ, ਜੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਕਰ ਲਈਏ, ਕਿੰਨੇ ਰੁਪਏ ਦੀ ਇੱਕ ਕੱਪ?
ਇਹ ਕੱਪ ਪੱਚੀ ਰੁਪਏ ਜੀ।
ਪੱਚੀ ਰੁਪਏ ਦਾ। ਸੋ ਪੱਚੀ ਰੁਪਏ ਦੇ ਕੇ ਤੁਸੀਂ ਅਮ- ਆਪਣੀ ਮਨਪਸੰਦ ਦਾ ਚਾਹ ਜਿਹੜੀ ਹੈ ਪੀ ਸਕਦੇ ਹੋ। ਲੋਕੇਸ਼ਨ ਜਿਹੜੀ ਹੈ ਤੁਹਾਡੇ ਤੱਕ ਜ਼ਰੂਰ ਪਹੁੰਚਾ ਦਿੱਤੀ ਹੈ। ਜੇਕਰ ਤੁਸੀਂ ਇੱਥੇ ਆਏ ਹੋਏ ਹੋ, ਚਾਹ ਤੁਸੀਂ ਪੀਤੀ ਹੋਈ ਹੈ, ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦੱਸਿਓ। ਜੇਕਰ ਤੁਸੀਂ ਨਹੀਂ ਆਏ ਤਾਂ ਜਲਦੀ ਤੋਂ ਜਲਦੀ ਇੱਥੇ ਆ ਕੇ ਵਿਜ਼ਿਟ ਜ਼ਰੂਰ ਕਰ ਲਿਓ, ਕਿਉਂਕਿ ਇੱਥੇ ਤੁਹਾਨੂੰ ਇੱਕ ਟਾਈਪ ਦੀ ਨਹੀਂ, ਦੋ ਟਾਈਪ ਦੀ ਨਹੀਂ, ਘੱਟੋ ਘੱਟ ਛੇ ਟਾਈਪ ਦੀ ਸਪੈਸ਼ਲੀ ਇਹਨਾਂ ਦੀ ਮਟਕੇ ਵਾਲੀ ਚਾਹ ਜਿਹੜੀ ਹੈ ਪੀਣ ਨੂੰ ਮਿਲਣ ਵਾਲੀ ਹੈ। ਸੋ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਪਸੀਨਾ।